ਸਵਦੇਸ਼ੀ ਜਾਗਰਨ ਮੰਚ ਵੱਲੋਂ ਅੱਜ ਰਨ ਫੋਰ ਸਵਦੇਸ਼ੀ ਨੂੰ ਲੈ ਕੇ ਇੱਕ ਦੌੜ ਲਗਾਈ ਜਾ ਰਹੀ ਹੈ ਔਰ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਨੇ ਜੀ ਹੈਗੇ ਨੇ, ਸਵਦੇਸ਼ੀ ਜਾਗਰਨ ਮੰਚ ਦੇ ਜਿਹੜੇ ਮੁਖੀ ਹੈਗੇ ਨੇ ਉਹ ਵੀ ਮੌਜੂਦ ਹੈਗੇ ਨੇ, ਮਨੋਜ ਅਗਰਵਾਲ ਇੱਥੇ ਮੌਜੂਦ ਹੈਗੇ ਨੇ ਔਰ ਜਿਹੜੀਆਂ ਵਿਦੇਸ਼ੀ ਚੀਜ਼ਾਂ ਹੈਗੀਆਂ ਨੇ ਉਹਨਾਂ ਨੂੰ ਗੋ ਬੈਕ ਦੇ ਨਾਅਰੇ ਲਾਏ ਜਾ ਰਹੇ ਨੇ। ਐਮਾਜ਼ੋਨ ਹੋਵੇ, ਫਲਿੱਪਕਾਰਟ ਹੋਵੇ, ਕੋਲਗੇਟ ਹੋਵੇ, ਹੋਰ ਜਿਹੜੀਆਂ ਵਿਦੇਸ਼ੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਗੋ ਬੈਕ ਦੇ ਨਾਅਰੇ ਲਾਏ ਜਾ ਰਹੇ ਤਾਂ ਕਿ ਉਹਨਾਂ ਨੂੰ ਛੱਡ ਕੇ ਜਿਹੜੀਆਂ ਸਵਦੇਸ਼ੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਅਪਣਾਇਆ ਜਾਵੇ। ਉਸੇ ਚੀਜ਼ ਨੂੰ ਲੈ ਕੇ ਇਹ ਦੌੜ ਜਿਹੜੀ ਹੈਗੀ ਆ ਉਹ ਲਗਾਈ ਜਾ ਰਹੀ ਹੈ। ਤਾਂ ਕੋਸ਼ਿਸ਼ ਮੈਂ ਕੋਸ਼ਿਸ਼ ਕਰਾਂਗਾ ਗੱਲਬਾਤ ਕਰਨ ਦੀ ਵੀ। ਵਿਨੇ ਵਿਨੇ ਜੀ ਕਿਸ ਤਰ੍ਹਾਂ
ਆ ਜਾਓ, ਇੱਕ ਮੈਸੇਜ ਲੈ ਲਓ।
विनय जी, किस तरह देखते हो आज ਰਨ ਫॉर स्वदेशी के लिए आप दौड़ लगाई जा रही है?
ਹਾਂ, ਅੱਜ ਅਸੀਂ ਭਾਰਤ ਵਿੱਚ, ਪੂਰੇ ਭਾਰਤ ਵਿੱਚ ਬਾਰਾਂ ਜਨਵਰੀ ਤੋਂ ਤੇਈ ਜਨਵਰੀ ਤੱਕ ਇਹ ਇੱਕ ਪਖਵਾੜਾ ਮਨਾਇਆ ਜਾ ਰਿਹਾ ਸਵਦੇਸ਼ੀ ਜਾਗਰਣ ਮੰਚ ਦਾ, ਜਿਹਦੇ ਵਿੱਚ ਆਪਾਂ ਇੰਟਰਪ੍ਰੈਨਿਓਰਸ਼ਿਪ ਦਾ ਬੜਾਵਾ ਦੇ ਰਹੇ ਹਾਂ ਯੂਥ ਵਾਸਤੇ ਔਰ ਅਸੀਂ ਚਾਹੁੰਦੇ ਹਾਂ ਕਿ ਭਾਰਤ ਜਿਹੜਾ ਹੈਗਾ ਆਰਥਿਕ ਗਰੋਥ ਕਰੇ, ਭਾਰਤ ਸ਼ਕਤੀਸ਼ਾਲੀ ਬਣੇ। ਇਹ ਜਿਹੜੀਆਂ ਟਰੰਪ ਦੀਆਂ ਧਮਕੀਆਂ ਹੈਗੀਆਂ, ਇਹਦਾ ਇੱਕੋ ਇਲਾਜ ਹੈ ਕਿ ਅਸੀਂ ਆਪਣੀ ਮੈਨੂਫੈਕਚਰਿੰਗ ਵਧਾਈਏ, ਆਪਾਂ ਚਾਈਨਾ ਤੇ ਡਿਪੈਂਡੈਂਸ ਘਟਾਈਏ ਔਰ ਇਹਦੇ ਉੱਤੇ ਪ੍ਰਯਾਸ ਵਾਸਤੇ ਅਸੀਂ ਜਨ ਜਾਗਰਣ, ਵਿਦੇਸ਼ੀ ਕੰਪਨੀਆਂ ਨੂੰ ਰਿਮੂਵ ਕਰਨ ਵਾਸਤੇ ਅਸੀਂ ਇਹ ਜਨ ਜਨ ਤੱਕ ਇਹ ਨਾਅਰਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਲੋਕੀ ਇਹਨਾਂ ਤੋਂ ਖਹਿੜਾ ਛੁਡਾਉਣ ਜਿੰਨੀ ਜਲਦੀ ਹੋ ਸਕਦਾ ਔਰ ਭਾਰਤ ਇੱਕ ਸਮਰਿੱਧਸ਼ਾਲੀ, ਸ਼ਕਤੀਸ਼ਾਲੀ ਰਾਸ਼ਟਰ ਬਣੇ।
ਇਹ ਲਗਾਤਾਰ ਨਾਰਾ ਜਿਹੜਾ ਲਗਾਇਆ ਰਿਹਾ ਕਿ ਬਾਜ਼ਾਰ ਜਾਵਾਂਗੇ, ਸਵਦੇਸ਼ੀ ਸਮਾਨ ਜਿਹੜਾ ਹੈਗਾ ਉਹ ਲੈ ਕੇ ਆਵਾਂਗੇ, ਇਸ ਨੂੰ ਘਰ ਘਰ ਤੱਕ ਕਿੱਦਾਂ ਪਹੁੰਚਾਉਣ ਦਾ ਉਪਰਾਲਾ ਕੀਤਾ ਜਾਵੇਗਾ?
ਘਰ ਘਰ ਤੱਕ ਅਸੀਂ ਪਹੁੰਚਾਉਣ ਵਾਸਤੇ ਮੀਡੀਆ, ਸੋਸ਼ਲ ਮੀਡੀਆ ਔਰ ਬਾਕੀ ਵੀ ਸਕੂਲਾਂ ਵਿੱਚ ਜਾ ਕੇ ਇੰਟਰਪ੍ਰੈਨਿਓਰਸ਼ਿਪ ਨੂੰ ਬੜਾਵਾ ਦੇ ਰਹੇ ਹਾਂ। ਬੱਚਿਆਂ ਦੇ ਉੱਤੇ ਬੱਚਿਆਂ ਨੂੰ ਜਾਗਰਿਤ ਕਰ ਰਹੇ ਹਾਂ। ਬੱਚੇ ਵੀ ਇਹਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਦੇ ਨੇ ਤੇ ਇਹ ਆਪਾਂ ਸਕੂਲਾਂ ਦੇ ਥਰੂ ਘਰ ਘਰ ਵਿੱਚ ਜਾ ਰਹੇ ਹਾਂ।
ਅਗਰਵਾਲ, ਤੁਸੀਂ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਸਵਦੇਸ਼ੀ ਅਪਣਾਉਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਲਗਾਤਾਰ ਜਿਹੜੀ ਵਿਦੇਸ਼ੀ ਚੀਜ਼ਾਂ ਹੈਗੀਆਂ ਉਹ ਘਰ ਘਰ ਕਰ ਚੁੱਕੀਆਂ ਨੇ, ਇਸ ਨੂੰ ਬਾਹਰ ਕੱਢਣ ਲਈ ਕਿਸ ਤਰ੍ਹਾਂ ਦੇ ਉਪਰਾਲੇ ਰਹਿਣਗੇ?
ਦੇਖੋ, ਇਸ ਵੇਲੇ ਪੂਰੇ ਵਿਸ਼ਵ ਦੇ ਵਿੱਚ ਇੱਕ ਇਕਨੋਮਿਕ ਵਾਰ ਸ਼ੁਰੂ ਹੋ ਗਈ ਹੈ। ਉਹੀਓ ਦੇਸ਼ ਕਾਮਯਾਬ ਰਹੂਗਾ ਜਿਹੜਾ ਆਪਣੇ ਦੇਸ਼ ਦੀ ਬਣੀ ਵਸਤੂ, ਆਪਣੇ ਦੇਸ਼ ਦਾ ਵਪਾਰ, ਆਪਣੇ ਦੇਸ਼ ਦਾ ਜਿਹੜਾ ਵਪਾਰ ਹੈ, ਇੰਡਸਟਰੀ ਹੈ, ਉਤਪਾਦ ਹੈ, ਜਿਹੜਾ ਉਹਨੂੰ ਪ੍ਰਮੋਟ ਕਰੇਗਾ, ਉਹਦੇ ਸਿਰ ਤੇ ਚੱਲੇਗਾ, ਉਹੀ ਦੇਸ਼ ਜਿਹੜਾ ਅੱਗੇ ਸਮਰਿੱਧ ਬਣੇਗਾ। ਜਿਹੜਾ ਸਵਦੇਸ਼ੀ ਜਾਗਰਣ ਮੰਚ ਹੈ, ਉਹ ਹਰ ਸ਼ਹਿਰ ਦੇ ਵਿੱਚ, ਅੱਜ ਅਸੀਂ ਇਸ ਤੋਂ ਪਹਿਲਾਂ Jalandhar ਗੜੇ ਦੇ ਕੈਂਟ ਦੇ ਵਿੱਚ, ਗੜੇ ਦੇ ਵਿੱਚ ਵੀ ਯਾਤਰਾ ਕੀਤੀ। ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਅਸੀਂ ਕੈਂਟ ਬਾਜ਼ਾਰ ਦੇ ਵਿੱਚ ਵੀ ਯਾਤਰਾ ਕੀਤੀ। ਇਸੇ ਤਰੀਕੇ ਨਾਲ ਅਸੀਂ Jalandhar ਸ਼ਹਿਰ ਦੇ ਸਾਰੇ ਬਾਜ਼ਾਰਾਂ 'ਚ ਔਰ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਸਵਦੇਸ਼ੀ ਜਾਗਰਣ ਮੰਚ ਇਹ ਯਾਤਰਾਵਾਂ ਕੱਢ ਰਿਹਾ, ਲੋਕਾਂ ਨੂੰ ਜਾਗਰੂਕ ਕਰਾ ਰਿਹਾ। ਸੰਘ ਵੱਲੋਂ ਵੀ ਇਹਦਾ ਪ੍ਰਯਾਸ ਕੀਤਾ ਜਾ ਰਿਹਾ। ਲੋਕਾਂ ਦੇ ਘਰ ਘਰ ਤੱਕ ਸਵਦੇਸ਼ੀ ਜਿਹੜਾ ਹੀ ਹੈਗੀ ਸੰਦੇਸ਼, ਉਹ ਅਸੀਂ ਲੋਕਾਂ ਦੇ ਘਰ ਘਰ ਤੱਕ ਘਰ ਘਰ ਤੱਕ ਜਾ ਕੇ ਪਹੁੰਚਾ ਰਹੇ ਹਾਂ, ਤਾਂ ਕਿ ਦੇਸ਼ ਦੀ ਜਿਹੜੀ ਹੈ ਉੱਨਤੀ ਹੋ ਸਕੇ। ਅੱਜ ਦੇਸ਼ ਦੀ ਉੱਨਤੀ ਇੱਕੋ ਗੱਲ ਦੇ ਵਿੱਚ ਹੈ, ਦੇਸ਼ ਦਾ ਵਪਾਰ ਵਧੇ, ਦੇਸ਼ ਦਾ ਕਾਰੋਬਾਰ ਵਧੇ, ਦੇਸ਼ ਦੇ ਜਿਹੜੇ ਉਦਯੋਗ ਹੈਗੇ ਉਹ ਵਧਣ, ਜਿਹੜਾ ਸਾਡਾ ਬੱਚਾ ਹੈ, ਜਿਹੜਾ ਸਾਡਾ ਯੁਵਾ ਹੈ, ਉਹ ਐਂਟਰਪ੍ਰੈਨਿਓਰ ਬਣੇ, ਉਹ ਜੌਬ ਸੀਕਰ ਦੀ ਬਜਾਏ ਜੌਬ ਗਿਵਰ ਬਣੇ, ਉਹ ਲੋਕਾਂ ਨੂੰ ਦਸ ਲੋਕਾਂ ਨੂੰ ਜੌਬ ਦੇ ਸਕੇ। ਅਸੀਂ ਇਸੇ ਲਈ ਸਵਦੇਸ਼ੀ ਜਾਗਰਣ ਮੰਚ ਯੁਵਾਵਾਂ ਨੂੰ ਔਰ ਜਿਹੜੇ ਵਪਾਰੀ ਹੈ ਔਰ ਲੋਕਾਂ ਨੂੰ ਜਾਗਰੂਕ ਕਰ ਰਿਹਾ ਕਿ ਆਪਣੇ ਦੇਸ਼ ਦੀ ਸਮਰਿੱਧੀ ਵਾਸਤੇ ਸਾਨੂੰ ਆਪਣੇ ਦੇਸ਼ ਨੂੰ ਅੱਗੇ ਲੈ ਜਾਣ ਵਾਸਤੇ ਦੇਸ਼ ਦੀ ਵਸਤੂਆਂ ਦਾ ਉਪਯੋਗ ਕਰਨਾ ਪਏਗਾ, ਵਿਦੇਸ਼ੀ ਵਸਤੂਆਂ ਨੂੰ ਛੋੜਨਾ ਪਏਗਾ ਔਰ ਦੇਸ਼ ਨੂੰ ਤੇ ਆਪਣੇ ਆਪ ਨੂੰ ਸਮਰਿੱਧ ਬਣਾਉਣਾ ਪਏਗਾ।
ਭਾਰਤ ਮਾਤਾ। ਇਸ ਵੇਲੇ ਰਨ ਫੋਰ ਜਿਹੜੀ ਸਵਦੇਸ਼ੀ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, ਉਹਦੇ ਵਾਸਤੇ ਅੱਜ ਪੰਜਾਬ ਦੇ ਵਿੱਚ ਨਹੀਂ ਸਗੋਂ ਪੂਰੇ ਦੇਸ਼ ਦੇ ਵਿੱਚ ਰਨ ਫੋਰ ਸਵਦੇਸ਼ੀ ਕੱਢੀ ਜਾ ਰਹੀ ਹੈ, ਤਾਂ ਜੋ ਜਿਹੜੇ ਸਵਦੇਸ਼ੀ ਸਮਾਨ ਹੈਗੇ ਉਸ ਨੂੰ ਅਪਣਾਇਆ ਜਾਵੇ ਜਾਂ ਜਿਹੜੇ ਵਿਦੇਸ਼ੀ ਸਮਾਨ ਹੈਗੇ ਉਹਨਾਂ ਨੂੰ ਦਰਕਨਾਰ ਕੀਤਾ ਜਾਵੇ। ਇਸੇ ਕਰਕੇ ਹੀ ਦੇਸ਼ ਦਾ ਉਦਯੋਗ ਵਧੇਗਾ, ਕਾਰੋਬਾਰ ਵਧੇਗਾ, ਤਾਂ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar. ਸਵਦੇਸ਼ੀ ਜਾਗਰਨ ਮੰਚ ਵੱਲੋਂ ਅੱਜ ਰਨ ਫੋਰ ਸਵਦੇਸ਼ੀ ਨੂੰ ਲੈ ਕੇ ਇੱਕ ਦੌੜ ਲਗਾਈ ਜਾ ਰਹੀ ਹੈ ਔਰ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਨੇ ਜੀ ਹੈਗੇ ਨੇ, ਸਵਦੇਸ਼ੀ ਜਾਗਰਨ ਮੰਚ ਦੇ ਜਿਹੜੇ ਮੁਖੀ ਹੈਗੇ ਨੇ ਉਹ ਵੀ ਮੌਜੂਦ ਹੈਗੇ ਨੇ, ਮਨੋਜ ਅਗਰਵਾਲ ਇੱਥੇ ਮੌਜੂਦ ਹੈਗੇ ਨੇ ਔਰ ਜਿਹੜੀਆਂ ਵਿਦੇਸ਼ੀ ਚੀਜ਼ਾਂ ਹੈਗੀਆਂ ਨੇ ਉਹਨਾਂ ਨੂੰ ਗੋ ਬੈਕ ਦੇ ਨਾਅਰੇ ਲਾਏ ਜਾ ਰਹੇ ਨੇ। ਐਮਾਜ਼ੋਨ ਹੋਵੇ, ਫਲਿੱਪਕਾਰਟ ਹੋਵੇ, ਕੋਲਗੇਟ ਹੋਵੇ, ਹੋਰ ਜਿਹੜੀਆਂ ਵਿਦੇਸ਼ੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਗੋ ਬੈਕ ਦੇ ਨਾਅਰੇ ਲਾਏ ਜਾ ਰਹੇ ਤਾਂ ਕਿ ਉਹਨਾਂ ਨੂੰ ਛੱਡ ਕੇ ਜਿਹੜੀਆਂ ਸਵਦੇਸ਼ੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਅਪਣਾਇਆ ਜਾਵੇ। ਉਸੇ ਚੀਜ਼ ਨੂੰ ਲੈ ਕੇ ਇਹ ਦੌੜ ਜਿਹੜੀ ਹੈਗੀ ਆ ਉਹ ਲਗਾਈ ਜਾ ਰਹੀ ਹੈ। ਤਾਂ ਕੋਸ਼ਿਸ਼ ਮੈਂ ਕੋਸ਼ਿਸ਼ ਕਰਾਂਗਾ ਗੱਲਬਾਤ ਕਰਨ ਦੀ ਵੀ। ਵੀਰੇ ਵਿਨੇ ਜੀ ਕਿਸ ਤਰ੍ਹਾਂ
ਆ ਜਾਓ, ਇੱਕ ਮੈਸੇਜ ਲੈ ਲਓ।
विनय जी, किस तरह देखते हो आज रन फॉर स्वदेशी के लिए आप दौड़ लगाई जा रही है?
ਹਾਂ, ਅੱਜ ਅਸੀਂ ਭਾਰਤ ਵਿੱਚ, ਪੂਰੇ ਭਾਰਤ ਵਿੱਚ ਬਾਰਾਂ ਜਨਵਰੀ ਤੋਂ ਤੇਈ ਜਨਵਰੀ ਤੱਕ ਇਹ ਇੱਕ ਪਖਵਾੜਾ ਮਨਾਇਆ ਜਾ ਰਿਹਾ ਸਵਦੇਸ਼ੀ ਜਾਗਰਨ ਮੰਚ ਦਾ, ਜਿਹਦੇ ਵਿੱਚ ਆਪਾਂ ਇੰਟਰਪ੍ਰੈਨਿਓਰਸ਼ਿਪ ਦਾ ਬੜਾਵਾ ਦੇ ਰਹੇ ਹਾਂ ਯੂਥ ਵਾਸਤੇ ਔਰ ਅਸੀਂ ਚਾਹੁੰਦੇ ਹਾਂ ਕਿ ਭਾਰਤ ਜਿਹੜਾ ਹੈਗਾ ਆਰਥਿਕ ਗਰੋਥ ਕਰੇ, ਭਾਰਤ ਸ਼ਕਤੀਸ਼ਾਲੀ ਬਣੇ। ਇਹ ਜਿਹੜੀਆਂ ਟਰੰਪ ਦੀਆਂ ਧਮਕੀਆਂ ਹੈਗੀਆਂ, ਇਹਦਾ ਇੱਕੋ ਇਲਾਜ ਹੈ ਕਿ ਅਸੀਂ ਆਪਣੀ ਮੈਨੂਫੈਕਚਰਿੰਗ ਵਧਾਈਏ, ਆਪਾਂ ਚਾਈਨਾ ਤੇ ਡਿਪੈਂਡੈਂਸ ਘਟਾਈਏ ਔਰ ਇਹਦੇ ਉੱਤੇ ਪ੍ਰਯਾਸ ਵਾਸਤੇ ਅਸੀਂ ਜਨ ਜਾਗਰਣ, ਵਿਦੇਸ਼ੀ ਕੰਪਨੀਆਂ ਨੂੰ ਰਿਮੂਵ ਕਰਨ ਵਾਸਤੇ, ਅਸੀਂ ਇਹ ਜਨ ਜਨ ਤੱਕ ਇਹ ਨਾਰਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਲੋਕੀ ਇਹਨਾਂ ਤੋਂ ਖਹਿੜਾ ਛੁਡਾਉਣ ਜਿੰਨੀ ਜਲਦੀ ਹੋ ਸਕਦਾ ਔਰ ਭਾਰਤ ਇੱਕ ਸਮਰਿੱਧਸ਼ਾਲੀ, ਸ਼ਕਤੀਸ਼ਾਲੀ ਰਾਸ਼ਟਰ ਬਣੇ।
ਇਹ ਲਗਾਤਾਰ ਨਾਰਾ ਜਿਹੜਾ ਲਗਾਇਆ ਰਿਹਾ ਕਿ ਬਾਜ਼ਾਰ ਜਾਵਾਂਗੇ, ਸਵਦੇਸ਼ੀ ਸਮਾਨ ਜਿਹੜਾ ਹੈਗਾ ਉਹ ਲੈ ਕੇ ਆਵਾਂਗੇ, ਇਸ ਨੂੰ ਘਰ ਘਰ ਤੱਕ ਕਿੱਦਾਂ ਪਹੁੰਚਾਉਣ ਦਾ ਉਪਰਾਲਾ ਕੀਤਾ ਜਾਵੇਗਾ?
ਘਰ ਘਰ ਤੱਕ ਅਸੀਂ ਪਹੁੰਚਾਉਣ ਵਾਸਤੇ ਮੀਡੀਆ, ਸੋਸ਼ਲ ਮੀਡੀਆ ਔਰ ਬਾਕੀ ਵੀ ਸਕੂਲਾਂ ਵਿੱਚ ਜਾ ਕੇ ਐਂਟਰਪ੍ਰੈਨਿਓਰਸ਼ਿਪ ਨੂੰ ਬੜਾਵਾ ਦੇ ਰਹੇ ਹਾਂ। ਬੱਚਿਆਂ ਦੇ ਉੱਤੇ ਬੱਚਿਆਂ ਨੂੰ ਜਾਗਰਿਤ ਕਰ ਰਹੇ ਹਾਂ। ਬੱਚੇ ਵੀ ਇਹਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਦੇ ਨੇ ਤੇ ਇਹ ਆਪਾਂ ਸਕੂਲਾਂ ਦੇ ਥਰੂ ਘਰ ਘਰ ਵਿੱਚ ਜਾ ਰਹੇ ਹਾਂ।
ਅਗਰਵਾਲ, ਤੁਸੀਂ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਸਵਦੇਸ਼ੀ ਅਪਣਾਉਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਲਗਾਤਾਰ ਜਿਹੜੀ ਵਿਦੇਸ਼ੀ ਚੀਜ਼ਾਂ ਹੈਗੀਆਂ ਉਹ ਘਰ ਘਰ ਕਰ ਚੁੱਕੀਆਂ ਨੇ, ਇਸ ਨੂੰ ਬਾਹਰ ਕੱਢਣ ਲਈ ਕਿਸ ਤਰ੍ਹਾਂ ਦੇ ਉਪਰਾਲੇ ਰਹਿਣਗੇ?
ਦੇਖੋ, ਇਸ ਵੇਲੇ ਪੂਰੇ ਵਿਸ਼ਵ ਦੇ ਵਿੱਚ ਇੱਕ ਇਕਨੋਮਿਕ ਵਾਰ ਸ਼ੁਰੂ ਹੋ ਗਈ ਹੈ। ਉਹੀਓ ਦੇਸ਼ ਕਾਮਯਾਬ ਰਹੂਗਾ ਜਿਹੜਾ ਆਪਣੇ ਦੇਸ਼ ਦੀ ਬਣੀ ਵਸਤੂ, ਆਪਣੇ ਦੇਸ਼ ਦਾ ਵਪਾਰ, ਆਪਣੇ ਦੇਸ਼ ਦਾ ਜਿਹੜਾ ਵਪਾਰ ਹੈ, ਇੰਡਸਟਰੀ ਹੈ, ਉਤਪਾਦ ਹੈ, ਜਿਹੜਾ ਉਹਨੂੰ ਪ੍ਰਮੋਟ ਕਰੇਗਾ, ਉਹਦੇ ਸਿਰ ਤੇ ਚੱਲੇਗਾ, ਉਹੀ ਦੇਸ਼ ਜਿਹੜਾ ਅੱਗੇ ਸਮਰਿੱਧ ਬਣੇਗਾ। ਜਿਹੜਾ ਸਵਦੇਸ਼ੀ ਜਾਗਰਣ ਮੰਚ ਹੈ, ਉਹ ਹਰ ਸ਼ਹਿਰ ਦੇ ਵਿੱਚ, ਅੱਜ ਅਸੀਂ ਇਸ ਤੋਂ ਪਹਿਲਾਂ Jalandhar ਗੜੇ ਦੇ ਕੈਂਟ ਦੇ ਵਿੱਚ, ਗੜੇ ਦੇ ਵਿੱਚ ਵੀ ਯਾਤਰਾ ਕੀਤੀ। ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਅਸੀਂ ਕੈਂਟ ਬਾਜ਼ਾਰ ਦੇ ਵਿੱਚ ਵੀ ਯਾਤਰਾ ਕੀਤੀ। ਇਸੇ ਤਰੀਕੇ ਨਾਲ ਅਸੀਂ Jalandhar ਸ਼ਹਿਰ ਦੇ ਸਾਰੇ ਬਾਜ਼ਾਰਾਂ 'ਚ ਔਰ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਸਵਦੇਸ਼ੀ ਜਾਗਰਣ ਮੰਚ ਇਹ ਯਾਤਰਾਵਾਂ ਕੱਢ ਰਿਹਾ, ਲੋਕਾਂ ਨੂੰ ਜਾਗਰੂਕ ਕਰਾ ਰਿਹਾ। ਸੰਘ ਵੱਲੋਂ ਵੀ ਇਹਦਾ ਪ੍ਰਯਾਸ ਕੀਤਾ ਜਾ ਰਿਹਾ। ਲੋਕਾਂ ਦੇ ਘਰ ਘਰ ਤੱਕ ਸਵਦੇਸ਼ੀ ਜਿਹੜਾ ਹੀ ਹੈਗੀ ਸੰਦੇਸ਼, ਉਹ ਅਸੀਂ ਲੋਕਾਂ ਦੇ ਘਰ ਘਰ ਤੱਕ ਘਰ ਘਰ ਤੱਕ ਜਾ ਕੇ ਪਹੁੰਚਾ ਰਹੇ ਹਾਂ, ਤਾਂ ਕਿ ਦੇਸ਼ ਦੀ ਜਿਹੜੀ ਹੈ ਉੱਨਤੀ ਹੋ ਸਕੇ। ਅੱਜ ਦੇਸ਼ ਦੀ ਉੱਨਤੀ ਇੱਕੋ ਗੱਲ ਦੇ ਵਿੱਚ ਹੈ, ਦੇਸ਼ ਦਾ ਵਪਾਰ ਵਧੇ, ਦੇਸ਼ ਦਾ ਕਾਰੋਬਾਰ ਵਧੇ, ਦੇਸ਼ ਦੇ ਜਿਹੜੇ ਉਦਯੋਗ ਹੈਗੇ ਉਹ ਵਧਣ, ਜਿਹੜਾ ਸਾਡਾ ਬੱਚਾ ਹੈ, ਜਿਹੜਾ ਸਾਡਾ ਯੁਵਾ ਹੈ, ਉਹ ਐਂਟਰਪ੍ਰੈਨਿਓਰ ਬਣੇ, ਉਹ ਜੌਬ ਸੀਕਰ ਦੀ ਬਜਾਏ ਜੌਬ ਗਿਵਰ ਬਣੇ, ਉਹ ਲੋਕਾਂ ਨੂੰ ਦਸ ਲੋਕਾਂ ਨੂੰ ਜੌਬ ਦੇ ਸਕੇ। ਅਸੀਂ ਇਸੇ ਲਈ ਸਵਦੇਸ਼ੀ ਜਾਗਰਣ ਮੰਚ ਯੁਵਾਵਾਂ ਨੂੰ ਔਰ ਜਿਹੜੇ ਵਪਾਰੀ ਹੈ ਔਰ ਲੋਕਾਂ ਨੂੰ ਜਾਗਰੂਕ ਕਰ ਰਿਹਾ ਕਿ ਆਪਣੇ ਦੇਸ਼ ਦੀ ਸਮਰਿੱਧੀ ਵਾਸਤੇ ਸਾਨੂੰ ਆਪਣੇ ਦੇਸ਼ ਨੂੰ ਅੱਗੇ ਲੈ ਜਾਣ ਵਾਸਤੇ ਦੇਸ਼ ਦੀ ਵਸਤੂਆਂ ਦਾ ਉਪਯੋਗ ਕਰਨਾ ਪਏਗਾ, ਵਿਦੇਸ਼ੀ ਵਸਤੂਆਂ ਨੂੰ ਛੋੜਨਾ ਪਏਗਾ ਔਰ ਦੇਸ਼ ਨੂੰ ਤੇ ਆਪਣੇ ਆਪ ਨੂੰ ਸਮਰਿੱਧ ਬਣਾਉਣਾ ਪਏਗਾ।
ਧੰਨਵਾਦ ਗੱਲਬਾਤ ਕਰਨ ਲਈ। ਭਾਰਤ ਮਾਤਾ ਕੀ। ਇਸ ਵੇਲੇ ਰਨ ਫੋਰ ਜਿਹੜੀ ਸਵਦੇਸ਼ੀ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, ਉਹਦੇ ਵਾਸਤੇ ਅੱਜ ਪੰਜਾਬ ਦੇ ਵਿੱਚ ਨਹੀਂ ਸਗੋਂ ਪੂਰੇ ਦੇਸ਼ ਦੇ ਵਿੱਚ ਰਨ ਫੋਰ ਸਵਦੇਸ਼ੀ ਕੱਢੀ ਜਾ ਰਹੀ ਹੈ, ਤਾਂ ਜੋ ਜਿਹੜੇ ਸਵਦੇਸ਼ੀ ਸਮਾਨ ਹੈਗੇ ਉਸ ਨੂੰ ਅਪਣਾਇਆ ਜਾਵੇ ਜਾਂ ਜਿਹੜੇ ਵਿਦੇਸ਼ੀ ਸਮਾਨ ਹੈਗੇ ਉਹਨਾਂ ਨੂੰ ਦਰਕਨਾਰ ਕੀਤਾ ਜਾਵੇ। ਇਸੇ ਕਰਕੇ ਹੀ ਦੇਸ਼ ਦਾ ਉਦਯੋਗ ਵਧੇਗਾ, ਕਾਰੋਬਾਰ ਵਧੇਗਾ, ਤਾਂ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.